ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਨੈ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਪਰਮ ਸਤਿਕਾਰ ਗੁਰੂ ਸਾਧ ਸੰਗਤ ਜੀਓ, ਸਾਹਿਬਜ਼ਾਦਿਆਂ ਦੀ ਜੋ ਸ਼ਹਾਦਤ ਹੈ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਅੱਠ ਪੋਹ ਨੂੰ ਹੁੰਦੀ ਹੈ। ਉਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਾਤ ਨੂੰ ਜਦੋਂ ਸਿੰਘਾਂ ਨੇ ਬੇਨਤੀ ਕੀਤੀ, ਪੰਜ ਇਕੱਠੇ ਹੋ ਕੇ ਗਏ ਗੁਰੂ ਸਾਹਿਬ ਦੇ ਕੋਲ ਤੇ ਕੀ ਬੇਨਤੀ ਕੀਤੀ, ਗੁਰੂ ਮਹਾਰਾਜ ਜੀ ਆਪ ਇਹ ਗੜ੍ਹੀ ਛੱਡ ਦਿਓ ਤੇ ਆਪ ਜੀ ਜਾ ਕੇ ਕਿਤੇ ਹੋਰ ਥਾਂ ਤੇ ਟਿਕਾਣਾ ਕਰੋ। ਗੁਰੂ ਸਾਹਿਬ ਨੇ ਮਨਾ ਕਰ ਦਿੱਤਾ, ਕਿਉਂ ਗੁਰੂ ਸਾਹਿਬ ਨੇ ਕਿਹਾ ਜੀ ਸ਼ਾਮ ਜਦੋਂ ਨਾ ਜੰਗ ਬੰਦ ਹੋਈ, ਕੱਲ੍ਹ ਸਵੇਰੇ ਅਸੀਂ ਵੀ ਸ਼ਹੀਦੀ ਦਾ ਜਾਮ ਪੀ ਜਾਣਾ ਹੈ। ਭਾਈ ਦਇਆ ਸਿੰਘ ਨੇ ਨਾਲ ਲਏ ਭਾਈ ਸੰਗਤ ਸਿੰਘ ਜੀ, ਭਾਈ ਮਾਨ ਸਿੰਘ, ਭਾਈ ਧਰਮ ਸਿੰਘ, ਹੋਰ ਦੋ ਸਿੰਘ ਨਾਲ ਲੈ ਕੇ ਬੇਨਤੀ ਕੀਤੀ, ਗੁਰੂ ਮਹਾਰਾਜ ਜੀ ਕਿ ਆਪ ਜੀ ਸਹੀ ਸਲਾਮਤ ਗੜ੍ਹੀ 'ਚੋਂ ਬਾਹਰ ਨਿਕਲੋ, ਤੁਹਾਡੇ ਬਾਹਰ ਜਾਣ ਤੋਂ ਬਾਅਦ ਤੁਸੀਂ ਹੋਰ ਸਿੰਘਾਂ ਨੂੰ ਸਜਾ ਕੇ ਤਿਆਰ ਬਰ ਤਿਆਰ ਖਾਲਸਾ ਤਿਆਰ ਕਰ ਸਕਦੇ ਹੋ। ਬਹੁਤ ਜ਼ਰੂਰਤ ਹੈ ਖਾਲਸੇ ਨੂੰ ਆਪ ਜੀਆਂ ਦੀ ਇਸ ਟਾਈਮ ਬਾਹਰ ਜਾਣ ਦੀ। ਗੁਰੂ ਸਾਹਿਬ ਮਨਾ ਕਰਦੇ ਰਹੇ, ਪਰ ਜਦੋਂ ਪੰਜਾਂ ਨੇ ਹੁਕਮ ਲਾਇਆ, ਬੇਨਤੀ ਕੀਤੀ, ਅਰਦਾਸ ਕੀਤੀ ਜਾਣ ਲਓ, ਤੇ ਗੁਰੂ ਸਾਹਿਬ ਜੀ ਫਿਰ ਨਾ ਗੁਰੂ ਪਿਆਰੇ ਤਾੜੀ ਮਾਰ ਕੇ ਉੱਥੋਂ ਬਾਹਰ ਨਿਕਲਦੇ ਨੇ। ਤਿੰਨ ਵਾਰੀ ਕਹਿੰਦੇ ਨੇ, ਪੀਰੇ ਹਿੰਦ ਰਵਿੰਦ, ਪੀਰੇ ਹਿੰਦ ਰਵਿੰਦ, ਪੀਰੇ ਹਿੰਦ ਰਵਿੰਦ। ਅੱਗੇ ਮਸਾਲ ਤੇ ਜਿਹੜਾ ਖੜਾ ਸੀ ਜ਼ਾਲਮਾਂ ਦਾ, ਤੀਰ ਛੱਡਿਆ, ਮਸਾਲ ਥੱਲੇ ਦੀ ਜਾਂਦੀ ਹੈ। ਤਦੋਂ ਗੁਰੂ ਸਾਹਿਬ ਜੀ ਨਾਲ ਭਾਈ ਸਾਹਿਬ ਭਾਈ ਧਰਮ ਸਿੰਘ ਤੇ ਭਾਈ ਦਇਆ ਸਿੰਘ ਜੀ, ਭਾਈ ਮਾਨ ਸਿੰਘ, ਮਹਾਰਾਜ ਨੇ ਕਿਹਾ ਸੀ, ਭਾਈ ਜੋ ਤਾਰਾਂ ਦੀ ਸੇਧ ਦੇ ਨਾਲ ਚਲੀ ਜਾਣਾ ਹੈ, ਚਲੀ ਜਾਣਾ ਹੈ ਤੇ ਸਵੇਰ ਜਾ ਕੇ ਉੱਥੇ ਮਿਲਾਂਗੇ ਜਿੱਥੇ ਪਹੁੰਚਦੇ ਹਾਂ। ਭਾਵ ਦੱਸਿਆ ਸੀ, ਤਰੀਕਾ ਦੱਸਿਆ ਸੀ, ਪਰ ਜੋ ਅਸਲ ਗੱਲ ਸੀ ਨਾ ਗੁਰੂ ਪਿਆਰਿਓ, ਜਦੋਂ ਨਿਕਲੇ ਨਾ ਮਹਾਰਾਜ ਜੀ, ਜੋੜਾ ਲਾਹ ਲਿਆ ਸੀ ਮਹਾਰਾਜ ਜੀ ਨੇ, ਪਤਾ ਕਿਉਂ?
ਗੁਰੂ ਸਾਹਿਬ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਵੀ ਕਿਸ ਥਾਂ 'ਤੇ ਬਾਬਾ ਅਜੀਤ ਸਿੰਘ ਜੀ ਸ਼ਹੀਦੀ ਪਾ ਗਏ ਨੇ ਅਤੇ ਕਿਹੜੀ ਥਾਂ 'ਤੇ ਬਾਬਾ ਜੁਝਾਰ ਸਿੰਘ ਸ਼ਹੀਦੀ ਪਾਈ, ਕਿਉਂਕਿ ਆਪਣੇ ਅੱਖੀਂ ਸਾਰਾ ਦੇਖਿਆ ਸੀ ਜੰਗ ਦਾ ਸੀਨ, ਆਪ ਤੀਰ ਉਤੋਂ ਚਲਾਏ, ਬੁਛਾਰ ਕੀਤੀ, ਤੀਰਾਂ ਦੀ ਵਰਸ਼ਾ ਕੀਤੀ ਸੀ। ਜਦੋਂ ਥਾਂ 'ਤੇ ਨਿਕਲੇ ਨਾ, ਉਦੋਂ ਬਿਜਲੀ ਲਸਕੀ, ਇਤਿਹਾਸਕਾਰ ਲਿਖਦਾ ਬਿਜਲੀ ਲਸਕੀ ਤੇ ਜੁਝਾਰ ਸਿੰਘ ਦਾ ਮੂੰਹ ਦੇਖਿਆ ਮਹਾਰਾਜ ਜੀ ਨੇ, ਅਤੇ ਦਇਆ ਸਿੰਘ ਉੱਥੇ ਖਲੋ ਜਾਂਦੇ ਨੇ। ਕਹਿੰਦੇ ਗੁਰੂ ਸਾਹਿਬ ਜੀ ਦੋ ਘੜੀ ਰੁਕੋ, ਪਿਆਰ ਕਰੋ, ਤੁਹਾਡੇ ਫਰਜ਼ੰਦ ਨੇ, ਸਪੁੱਤਰ ਨੇ। ਨਾਲ ਇੱਕ ਲਾਸ਼ ਪਈ ਸੀ ਬਾਬਾ ਅਜੀਤ ਸਿੰਘ ਜੀ ਦੀ। ਮਹਾਰਾਜ ਤੱਕਦੇ ਰਹੇ ਦਇਆ ਸਿੰਘ ਵੱਲ ਵੀ ਕੀ ਬੋਲ ਰਹੇ ਨੇ। ਉਸ ਸਮੇਂ ਬਾਅਦ ਰੁਕ ਕੇ ਨਾ, ਜਦੋਂ ਨਹੀਂ ਉੱਠਿਆ ਭਾਈ ਦਇਆ ਸਿੰਘ, ਮਹਾਰਾਜ ਨੇ ਉਠਾਇਆ, ਉੱਠ ਭਾਈ ਦਇਆ ਸਿੰਘ, ਇਹ ਸਾਰੇ ਮੇਰੇ ਸਪੁੱਤਰ ਨੇ, ਇਕੱਲੇ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨਹੀਂ, ਹੋਰ ਜਿੰਨੇ ਸਿੰਘ ਪਏ ਨੇ ਨਾ, ਉਹ ਸਾਰੇ ਮੇਰੇ ਸਪੁੱਤਰ ਨੇ, ਸਾਰੇ ਮੇਰੇ ਪਿਆਰ ਵਾਲੇ ਨੇ। ਨਹੀਂ, ਹੁਣ ਸਮਾਂ ਨਹੀਂ, ਇਹਦੇ ਮੋਹ 'ਚ ਨਹੀਂ ਪੈਣਾ, ਚਲੋ ਬਸ ਢੱਕ ਕੇ ਨਾ ਕੱਪੜਾ, ਜੋ ਦਸਤਾਰ ਸੀ ਦੋਵਾਂ ਦੇ, ਕਹਿੰਦੇ ਕੱਪੜਾ ਪਾ ਦਿਓ, ਚਲੋ। ਅਤੇ ਮਹਾਰਾਜ ਤੋਂ ਨਿਕਲ। ਕਿੰਨਾ ਵੱਡਾ ਜਿਗਰਾ ਹੋਏਗਾ ਗੁਰੂ ਪਿਆਰਿਓ, ਕਿੰਨਾ ਵੱਡਾ ਜਿਗਰਾ। ਕਿਉਂਕਿ ਮਹਾਰਾਜ ਜੀ ਨੇ ਬਚਿੱਤਰ ਨਾਟਕ ਵਿੱਚ ਕਿਹਾ ਸੀ ਕਿ ਸਾਡਾ ਮਕਸਦ ਜਿਹੜਾ ਦੁਨੀਆ ਵਿੱਚ ਆਉਣ ਦਾ ਨਾ, ਉਹ ਧਰਮ ਚਲਾਵਣ, ਦੁਸ਼ਟ ਸਭਨ ਕੋ ਮੂਲ ਉਪਾੜਨ, ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ, ਧਰਮ ਦਾ ਪ੍ਰਚਾਰ ਕਰਨ ਵਾਸਤੇ ਜਨਮ ਹੋਇਆ, ਅਵਤਾਰ ਹੋਇਆ, ਕੋਈ ਦੁਨਿਆਵੀ ਜੀਵਨ ਯਾਪਣ ਵਾਸਤੇ ਨਹੀਂ ਵੀ ਕਾਰੋਬਾਰ ਕਰਨੇ ਨੇ ਜਾਂ ਹੋਰ ਕੋਈ ਨਹੀਂ, ਨਹੀਂ, ਇੱਕੋ ਹੀ ਮਕਸਦ ਸੀ। ਪਰਮਾਤਮਾ ਨੇ ਆਪਣਾ ਸੁਤ ਨਿਵਾਜ ਕੇ ਗੁਰੂ ਸਾਹਿਬ ਜੀ ਨੂੰ ਦੁਨੀਆ ਅੰਦਰ ਭੇਜਿਆ ਸੀ ਅਵਤਾਰ, ਅਤੇ ਇੱਕੋ ਹੀ ਮਨੋਰਥ ਸੀ ਵੀ ਐਸਾ ਧਰਮ ਸਜਾਓ ਜੋ ਪਰਮਾਤਮਾ ਨੂੰ ਸਿੱਧਾ ਅਕਾਲ ਪੁਰਖ ਨਾਲ ਜੁੜੇ, ਪਰਮਾਤਮਾ ਦੀ ਪੂਜਾ ਕਰੇ। ਇਹ ਸੀ ਨਾ ਬਹੁਤ ਔਖਾ ਗੁਰੂ ਬਿਆਨ ਤੋਂ ਪਰੇ। ਉੱਥੇ ਮਹਾਰਾਜ ਜੀ ਨਾ ਰਾਤੋਂ ਰਾਤ ਨਿਕਲੇ, ਪੈਰ ਨੰਗੇ ਨੇ, ਕਿੱਥੇ ਪਹੁੰਚੇ ਗੁਰੂ ਪਿਆਰੇ? ਜਿੱਥੇ ਗੁਰਦੁਆਰਾ ਸਾਹਿਬ ਮਾਛੀਵਾੜਾ ਚਰਨ ਕਮਲ, ਉੱਥੇ ਪਹੁੰਚ ਜਾਂਦੇ ਨੇ। ਬਾਣਾ ਵੀ ਗੁਰੂ ਪਿਆਰਿਓ ਲੀਰੋ ਲੀਰ ਹੋ ਗਿਆ, ਕਈ ਇੱਧਰ ਪਟ ਗਿਆ, ਪੈਰਾਂ 'ਚ ਵੀ ਕੰਡੇ ਖੁੱਭ ਗਏ, ਛਾਲੇ ਪੈ ਗਏ। ਉੱਥੇ ਜਾ ਕੇ ਲੈ ਕੇ ਟਿੰਡ, ਉੱਥੇ ਗੁਲਾ ਗੁਲਾਬੇ ਫਲਾਂ ਦਾ ਗੁਰੂ ਪਿਆਰਿਓ ਅਤੇ ਪੰਜਾਬੀ ਦਾ ਬਾਗ ਸੀ, ਉੱਥੇ ਖੂਹ ਸੀ, ਉੱਥੇ ਮੈਂ ਟਿਕਾਣਾ ਕੀਤਾ, ਵਿਸ਼ਰਾਮ ਕੀਤਾ। ਟਿੰਡ ਲੈ ਕੇ ਆਪਣੇ ਸਿਰਹਾਣੇ 'ਤੇ ਪੈ ਜਾਂਦੇ ਨੇ। ਅਤੇ ਇਸੇ ਜਿਸ ਪਾਸੇ ਰਸਤਾ ਸੀ ਆਉਣ ਦਾ, ਉੱਧਰ ਮਾਰ ਮੂੰਹ ਰੱਖਿਆ ਹੋਇਆ ਸੀ ਅਤੇ ਹੱਥ ਵਿੱਚ ਆਪਣਾ ਜਿਹੜਾ ਮੂੰਹ ਸ੍ਰੀ ਸਾਹਿਬ ਸੀ ਫੜੀ ਹੋਈ ਸੀ, ਪੈ ਜਾਂਦੇ ਨੇ। ਹੁਣ ਸਵੇਰ ਟਾਈਮ ਆ ਕੇ ਨਾ ਤਿੰਨੇ ਸਿੰਘ, ਦਇਆ ਸਿੰਘ ਜੀ, ਧਰਮ ਸਿੰਘ ਜੀ, ਮਾਨ ਸਿੰਘ ਦੇਖਦੇ ਨੇ ਕਿ ਮਹਾਰਾਜ ਸੁੱਤੇ ਪਏ ਨੇ, ਪੈਰਾਂ 'ਚ ਛਾਲੇ ਨੇ, ਬਾਜਾਂ ਵਾਲੇ ਸ਼ਹਿਨਸ਼ਾਹ, ਇਹ ਵੀ ਤੇਰਾ ਰੂਪ ਹੈ। ਅਤੇ ਆ ਕੇ ਜਦੋਂ ਮਹਾਰਾਜ ਦੇ ਪੈਰਾਂ 'ਤੇ ਮੱਥਾ ਟੇਕਦੇ ਨੇ ਭਾਈ ਦਇਆ ਸਿੰਘ, ਇੱਕਦਮ ਉੱਠਦੇ ਨੇ ਮਹਾਰਾਜ, ਕੌਣ? ਕਹਿੰਦੇ ਮਹਾਰਾਜ ਤੁਹਾਡੇ ਨਿਮਾਣੇ ਸਿੱਖ ਮਹਾਰਾਜ ਬੈਠੇ ਹੋਏ।
ਗੱਲਬਾਤ ਕੀਤੀ, ਜਲ ਛਕਿਆ ਤੇ ਮਹਾਰਾਜ ਨਾ ਆਪਣੇ ਆਪ ਹੀ ਇਸੇ ਨਾ ਫਿਰ ਬਚਨ ਉਚਾਰੇ, ਪਰਮਾਤਮਾ ਨਾਲ ਗੱਲਾਂ ਕੀਤੀਆਂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਆਪਣੀ ਬਾਣੀ ਹੈ ਰਾਮਕਲੀ ਖਿਆਲੀ, ਦਸਵੇਂ ਪਾਤਸ਼ਾਹ ਦੀ ਜਿਹੜੀ ਬਾਣੀ ਹੈ ਨਾ, ਇਹ ਸ਼ਬਦ ਉਚਾਰਿਆ, ਹੇ ਪਰਮਾਤਮਾ ਸਾਡਾ ਵੀ ਤੂੰ ਹਾਲ, ਆਪਣੇ ਪਿਆਰਿਆਂ ਦਾ ਹਾਲ ਦੱਸ ਸੁਣ ਕਿ ਕਿਵੇਂ ਵੀ ਤੇਰੀ ਯਾਦ ਨਾ ਭੁੱਲੇ, ਤੈਨੂੰ ਭੁਲਾ ਕੇ ਤਾਂ ਵੀ ਜਾਣੋ ਕਿ ਨਾਗਾਂ ਨਾਲ ਵਸਦਾ, ਤੈਨੂੰ ਵਿਸਾਰ ਕੇ ਜਾਣੋ ਕਿ ਮੈਨੂੰ ਡੰਗ ਲੱਗਦੇ ਨੇ ਪਿੱਛੋਂ, ਕਸਾਈਆਂ ਡੰਗ ਲੱਗ, ਭਾਵ ਰੱਬ ਨਾ ਵਿਸਰੇ। ਦੇਖੋ ਕਿੰਨੀ ਵਡਿਆਈ ਹੋਏਗੀ ਗੁਰੂ ਸਾਹਿਬ ਜੀ ਦੀ। ਹੁਣ ਗੁਰੂ ਪਿਆਰੇ ਨੌਕਰ ਆਉਂਦਾ ਹੈ ਪੰਜਾਬੇ ਤੇ ਗੁਲਾਬੇ ਉਹਨਾਂ ਦਾ, ਉਹ ਦੇਖਦਾ ਕਿ ਕੋਈ ਮਹਾਰਾਜ ਮੁਰਸ਼ਿਦ ਕੋਈ ਪੀਰ ਗੁਰੂ ਗੋਬਿੰਦ ਸਿੰਘ ਵਰਗਾ, ਉਹਨੂੰ ਪਛਾਣ ਸੁਣੀ ਸੀ ਗੱਲਾਂ ਆਪਣੇ ਮਾਲਕ ਕੋਲੋਂ। ਉਹ ਉਲਟੇ ਪਰ ਜਾ ਕੇ ਨਾ ਆਪਣੇ ਘਰ ਜਾ ਕੇ ਦੱਸਦਾ ਗੁਲਾਬੇ ਨੂੰ ਤੇ ਪੰਜਾਬੇ ਨੂੰ, ਤੁਹਾਡੇ ਬਾਗ ਵਿੱਚ ਨਾ ਜਿਸ ਤੁਸੀਂ ਚਰਚਾ ਕਰਦੇ ਹੋ ਉਸੇ ਨੂਰ ਦਾ ਉਸੇ ਰੂਪ ਦਾ ਆਇਆ ਹੋਇਆ ਕੋਈ ਵਲੀ ਆਇਆ ਹੋਇਆ, ਗੁਰੂ ਆਇਆ ਤੇ ਉਸ ਨਾਲ ਸਿੰਘ ਬੈਠੇ ਨੇ, ਚਲੋ ਦਰਸ਼ਨ ਕਰੋ। ਜਦੋਂ ਆਏ ਨਾ ਦੋਵੇਂ ਭਰਾ ਪੈਰੀਂ ਪੈ ਗਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੇਨਤੀ ਕੀਤੀ, ਮਹਾਰਾਜ ਚਲੋ ਸਾਡੇ ਘਰ ਆਰਾਮ ਕਰਿਓ, ਵਿਸ਼ਰਾਮ ਕਰਿਓ। ਮਹਾਰਾਜ ਨੇ ਕਿਹਾ ਨਹੀਂ ਭਾਈ, ਸਾਡੇ ਪਿੱਛੇ ਬਹੁਤ ਆਕੀ ਮੁਗਲ ਲੱਗੇ ਹੋਏ ਨੇ ਤੇ ਬਹੁਤ ਉਹਨਾਂ ਦਾ ਰੋਸ ਹੈ, ਉਹਨਾਂ ਨੂੰ ਢੰਡੋਰਾ ਪਟਾਇਆ ਵੀ ਕੋਈ ਵੀ ਸਾਨੂੰ ਪਨਾਹ ਨਹੀਂ ਦੇ ਸਕਦਾ, ਆਪਣੇ ਨਹੀਂ ਕਰ ਸਕਦਾ ਤੇ ਭਾਈ ਦਿੱਕਤ ਆਈ, ਤੁਸੀਂ ਆਪਣਾ ਮਨ ਬਣਾ ਲਓ, ਨਿਸ਼ਚਾ ਬਣਾ ਲਓ। ਮਹਾਰਾਜ ਨੇ ਕਿਹਾ ਨਹੀਂ ਗੁਰੂ ਸਾਹਿਬ ਚਲੋ ਸਾਡੇ ਘਰ ਚਲੋ। ਲੈ ਗਏ ਜੀ, ਉੱਥੇ ਨਾ ਇਸ਼ਨਾਨ ਕਰਾਇਆ ਗਰਮ ਪਾਣੀ ਨਾਲ। ਤੇ ਭਾਈ ਦਇਆ ਸਿੰਘ ਨੇ ਦੇਖਿਆ ਨਾ ਕਿ ਮਹਾਰਾਜ ਦੇ ਜਿਹੜੇ ਵਸਤਰ ਸੀ ਨਾ ਉਹ ਕਈ ਜ਼ਖਮਾਂ ਦਾ ਜਿਵੇਂ ਨਾ ਪੱਟ 'ਤੇ ਜ਼ਖਮ ਸੀ ਤੇ ਇੱਕ ਸ਼ਹਿਰਾ ਵੀ ਖੁੱਭਿਆ ਹੋਇਆ ਸੀ, ਗਰਮ ਪਾਣੀ ਨਾਲ ਆਹਿਸਤਾ ਆਹਿਸਤਾ ਸਾਫ਼ ਕੀਤੇ। ਉਸ ਤੋਂ ਮਹਾਰਾਜ ਨੇ ਕਿਹਾ ਤੇ ਕਿਰਪਾ ਕੀਤੀ ਕਿ ਭਾਈ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕਿਰਪਾ ਮਹਾਰਾਜ ਇੱਥੇ ਸੇਵਾ ਪਾਣੀ ਕੀਤੀ। ਜਦੋਂ ਸਵੇਰੇ ਬਾਹਰ ਗਿਆ ਨਾ ਭਾਈ ਗੁਲਾਬਾ, ਉਹਨੇ ਸੁਣਿਆ ਢੰਡੋਰਾ ਪਿੱਟ ਰਹੇ ਨੇ ਵੀ ਕੋਈ ਵੀ ਸਿੱਖ ਨੂੰ ਪਨਾਹ ਨਹੀਂ ਦੇ ਸਕਦਾ ਜਾਂ ਗੁਰੂ ਨੂੰ ਨਹੀਂ ਪਨਾਹ ਦੇ ਸਕਦਾ, ਜਿਹੋ ਜਿਹਾ ਕੋਈ ਪਾਇਆ ਗਿਆ ਉਹਦੇ ਪਰਿਵਾਰ ਨੂੰ ਜਿਉਂਦੇ ਜੀ ਕੁੱਲ ਵਿੱਚ ਪੀੜਿਆ ਜਾਏਗਾ। ਉਹ ਸੁਣ ਕੇ ਡਰ ਗਏ, ਡੋਲ ਗਏ। ਉੱਧਰੋਂ ਗੁਰੂ ਨਬੀ ਖਾਂ ਤੇ ਗਨੀ ਖਾਂ ਦੋ ਮੁਸਲਮਾਨ ਗੁਰੂ ਦੇ ਪਿਆਰੇ ਸ਼ਰਧਾਲੂ ਉਹ ਆ ਗਏ। ਉਹ ਪੁੱਛਦੇ ਨੇ ਭਾਈ ਗੁਲਾਬੇ ਦੇ ਪੰਜਾਬੀ ਵੀ ਕੀ ਹੋ ਗਿਆ? ਕਹਿੰਦੇ ਸਾਨੂੰ ਮੁਸੀਬਤ ਆ ਗਈ ਜੀ। ਕਹਿੰਦੇ ਕਾਹਦੀ ਮੁਸੀਬਤ? ਸਾਡੇ ਘਰ ਗੁਰੂ ਮਹਾਰਾਜ ਟਿਕੇ ਹੋਏ ਨੇ ਤੇ ਲਓ ਢੰਡੋਰਾ ਪਿੱਟਿਆ ਜਾ ਰਿਹਾ, ਹੁਣ ਕੀ ਕਰੀਏ? ਉਹ ਕਿੰਨੇ ਪਿਆਰ ਵਾਲੇ ਹੋਣ। ਉਹਨੇ ਕਿਹਾ ਭਾਈ ਨਹੀਂ, ਗੁਰੂ ਸਾਹਿਬ ਤੁਹਾਡੇ ਇੱਕ ਮੁਸੀਬਤ ਆ ਗਈ, ਕੀ ਕਹਿ ਰਹੇ ਹੋ? ਨਹੀਂ ਐ ਨਾ ਕਹੋ ਭਾਈ। ਤੇ ਨਾਲ ਗਏ ਤੇ ਘਰ ਗਏ। ਗੁਰੂ ਪਿਆਰਿਓ, ਗੁਰੂ ਸਾਹਿਬ ਦਰਸ਼ਨ ਕੀਤੇ, ਨਮਸਕਾਰ ਕੀਤੀ ਤੇ ਕਹਿੰਦੇ ਮਹਾਰਾਜ ਸਾਡੇ ਨਾਲ ਚਲੋ। ਉੱਧਰੋਂ ਨਾ ਗੁਲਾਬੇ ਦੇ ਨੇ ਪੰਜਾਬੇ ਨੇ ਇੱਕ ਸ਼ੋਲ ਭੇਟ ਕੀਤੀ ਪਈ ਗੁਰੂ ਸਾਹਿਬ ਇੱਥੋਂ ਜਾਓ। ਇਹ ਦੇਖੋ ਗੁਰੂ ਪਿਆਰ ਡਰ ਆਪ ਹੀ ਘਰ ਲੈ ਕੇ ਆਏ ਸੀ, ਡਰ ਦੀ ਜੀ ਭਾਵਨਾ ਪੈਦਾ ਹੋ ਗਈ। ਤੇ ਮਹਾਰਾਜ ਨੇ ਕਿਹਾ ਉਹਨੂੰ ਨਬੀ ਖਾਂ ਤੇ ਗਨੀ ਖਾਨ ਨੂੰ, ਜਾਓ ਪਈ ਇੱਥੇ ਨਾ ਕੋਈ ਨਰੂਲਾ ਖੱਤਰੀ ਹੈ, ਉਹਦੇ ਘਰ ਜਾਓ, ਉੱਥੇ ਮਾਤਾ ਜੀ ਹੈ ਗੁਰਦੇਈ, ਉਹਦੇ ਕੋਲ ਸਾਡੀ ਕੋਈ ਚੀਜ਼ ਹੈ ਉਹ ਲੈ ਕੇ ਜਾਓ। ਅਤੇ ਨਾਲੇ ਕਿਹਾ ਗੁਲਾਬੇ ਨੂੰ, ਭਾਈ ਇੱਥੇ ਤੁਹਾਡੇ ਕਰਕੇ ਨਹੀਂ, ਅਸੀਂ ਇਸ ਮਾਤਾ ਕਰਕੇ ਆਏ। ਉਸ ਮਾਤਾ ਦੀ ਬਹੁਤ ਵੱਡੀ ਬੇਨਤੀਆਂ ਅਰਦਾਸਾਂ ਸੀ, ਉਹ ਸੀ ਉਹਦੇ ਕੋਲੋਂ ਵਸਤਰ ਲੈਣੇ ਨੇ ਤਾਂ ਅਸੀਂ ਆਏ, ਫਿਰ ਉਹਨੂੰ ਦਰਸ਼ਨ ਦੇਣੇ ਨੇ। ਗਏ ਜੀ, ਪੁੱਛਿਆ ਭਾਈ ਨਰੂਲੇ ਨੂੰ ਕਿ ਤੁਹਾਡੀ ਮਾਤਾ? ਕਹਿੰਦੇ ਉਹ ਹੈਗੀ ਅੰਦਰ ਜੀ, ਬਿਰਧ ਹੋਏ ਨੇ, ਬਹੁਤ ਉਡੀਕ ਰਹੇ ਨੇ। ਉਹਨੂੰ ਪਤਾ ਲੱਗ ਗਿਆ ਕਿ ਬਾਜਾਂ ਵਾਲੇ ਦੇ ਕਿਲ੍ਹਾ ਦੇ ਵਿੱਚ ਮਹਾਰਾਜ ਅਨੰਦਪੁਰ ਸਾਹਿਬ ਤੋਂ ਆਨੰਦਾਂ ਦੀ ਪੁਰੀ ਛੱਡ ਕੇ ਚਮਕੌਰ ਦੀ ਗੜ੍ਹੀ ਵਿੱਚ ਹਮਲਾ ਹੋ ਗਿਆ, ਲੜਾਈ ਜ਼ਬਰਦਸਤ ਹੋਈ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਿੰਘ ਸ਼ਹੀਦ ਹੋ ਗਏ। ਉਹ ਬਹੁਤ ਨਾ ਚੋਲਾ ਆਪਣੀ ਲਾ ਕੇ ਛਾਤੀ ਨਾਲ ਬੈਠੀ, ਯਾਦ ਕਰੀ ਗੁਰੂ ਸਾਹਿਬ ਜੀ ਆਪਣੀ ਅਮਾਨਤ ਲੈ ਲਓ, ਆਪਣੀ ਅਮਾਨਤ ਲੈ ਲਓ। ਤੇ ਨਬੀ ਖਾਂ ਤੇ ਗਨੀ ਖਾਂ ਗਏ ਨਾ, ਉਹ ਚੋਲਾ ਲਿਆ ਤੇ ਆ ਗੁਰੂ ਸਾਹਿਬ ਨੂੰ ਭੇਟ ਕੀਤਾ ਤੇ ਮਹਾਰਾਜ ਨੇ ਕਿਹਾ ਕਿ ਭਾਈ ਇਸ ਨੂੰ ਰੰਗਾ ਕੇ ਲਿਆਓ। ਨਾਲ ਮਾਤਾ ਵੀ ਆ ਗਈ ਸੀ ਤੇ ਮਾਤਾ ਜੀ ਨੇ ਨਾ ਉਹਦੇ ਚਰਨ ਫ- ਮੱਥਾ ਟੇਕਣ ਲੱਗੀ। ਮਹਾਰਾਜ ਫੜ ਲਈ, ਨਹੀਂ ਭਾਈ ਅਸੀਸ ਬਖਸ਼ੋ, ਕਿੰਨਾ ਪਿਆਰ ਤੁਹਾਡੀ ਅਸੀਸਾਂ ਇੱਥੇ ਲੈ ਕੇ ਆਈਆਂ ਨੇ, ਤੁਹਾਡੀ ਭੇਟਾ ਪ੍ਰਵਾਨ ਕਰਨੀ। ਕਹੋ ਵਾਹਿਗੁਰੂ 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 ਕੀਰਤਨ ਕਰਦਾ ਨਾ। ਉਹ ਮਾਤਾ ਬਜ਼ੁਰਗ ਸੀ, ਆ ਮੁਕਤ ਹੋ ਗਈ, ਆਨੰਦਪੁਰੀ ਕਿਰਪਾ ਆਨੰਦ ਬਣਿਆ ਤੇ ਗੁਰੂ ਪਿਆਰੇ ਸਹਿ ਸੁਭੈ ਜੋਤੀ ਜੋਤ ਰਲੀ ਸੰਪੂਰਨ ਤੇ ਦਰਸ਼ਨ ਪਾ ਕੇ ਨਿਹਾਲ ਹੋ ਗਈ, ਉਹਦਾ ਜਾਮਾ ਛੁੱਟ ਗਿਆ, ਮਨੁੱਖੀ ਜਾਮੇ ਤੋਂ ਪਾਰ ਹੋ ਗਈ, ਭਾਵ ਉਹ ਚੜ੍ਹਾਈ ਕਰ ਗਈ। ਹੁਣ ਜਦੋਂ ਨਾ ਗਏ ਲਲਾਰੀ ਦੇ ਘਰ ਵੀ ਇਹ ਰੰਗ ਦੇ ਚੋਲਾ ਗੁਰੂ ਸਾਹਿਬ ਨੇ ਪਾਉਣਾ, ਕਹਿੰਦੇ ਵੀ ਰਾਤ ਦਾ ਟਾਈਮ ਹੋ ਗਿਆ, ਰੰਗ ਹੈ ਨਹੀਂ, ਸਵੇਰੇ ਲਿਆਵਾਂਗੇ ਰੰਗ, ਕੱਲ੍ਹ ਰੰਗ ਦਿਆਂਗੇ। ਮਹਾਰਾਜ ਕੋਲ ਫਿਰ ਆਏ ਦੋਵੇਂ ਨਬੀ ਖਾਂ ਦੇ, ਕਹਿੰਦੇ ਮਹਾਰਾਜ ਜੀ ਉਹ ਚੋਲੇ ਰੰਗ ਹੈ ਨਹੀਂ, ਲਲਾਰੀ ਮਨਾ ਕਰ ਰਿਹਾ। ਕਹਿੰਦੇ ਜਾਓ ਭਾਈ ਉਸ ਨੂੰ ਕਹੋ ਕਿ ਜਿਹੜਾ ਮੱਠ 'ਚ ਰੰਗ ਪਾਇਆ ਬਸ ਉਹ ਚੋਲਾ ਪਾ ਕੇ ਚਾਦਰ ਪਾ ਕੇ, ਨਾਲ ਚਾਦਰ ਵੀ ਸੀ ਨਾ ਇੱਕ, ਚੋਲਾ ਚਾਦਰ ਪਾ ਕੇ ਉੱਤੋਂ ਪਾਣੀ ਪਾ ਕੇ ਮੱਠ ਨੂੰ ਢੱਕ ਦਿਓ ਤੇ ਸਵੇਰੇ ਆਪਣੇ ਆਪ ਚੋਲੇ ਨੀਲਾ ਰੰਗ ਚੜ੍ਹ ਜਾਏਗਾ। ਬਸ ਦੇਖਣਾ ਨਹੀਂ, ਸੋਚਣਾ ਨਹੀਂ, ਭਰਮ ਨਹੀਂ ਕਰਨਾ। ਲਲਾਰੀ ਬੜਾ ਹੈਰਾਨ ਹੋਇਆ ਵੀ ਕਮਾਲ ਹੈ, ਬਿਨਾਂ ਰੰਗ ਤੋਂ ਕਿਵੇਂ ਚੋਲਾ ਰੰਗਿਆ ਜਾਣਾ। ਅਸੀਂ ਤੇ ਵੀ ਚਲੋ ਕੋਈ ਨਹੀਂ ਸੋਚਿਆ ਪੈਸੇ ਲੈਣੇ ਨੇ, ਕੋਈ ਗੱਲ ਨਹੀਂ ਜੀ। ਉਹਨੇ ਗੱਲ ਕੀਤੀ, ਚੋਲਾ ਪਾਇਆ, ਉੱਤੋਂ ਪਾਣੀ ਪਾਇਆ, ਢੱਕਤਾ। ਲਲਾਰੀ ਸਵੇਰੇ ਸਾਝਰੇ ਉੱਠਿਆ, ਉਹਨੇ ਭਰਮ ਸੀ ਕਿ ਦੇਖਾਂ ਵੀ ਜਿਹਨਾਂ ਅੱਗੇ ਨੂੰ ਗੁਰੂ ਸਿਦਕ ਵਾਲਾ ਹੋਏਗਾ, ਜਿਹਨੇ ਕਿਹਾ ਕਿ ਪਾਣੀ ਪਾ ਦਿਓ ਤੇ ਰੰਗ ਚੜ੍ਹ ਜਾਏਗਾ। ਉਹ ਕੀ ਦੇਖਦਾ ਕਿ ਭਾਈ ਅੰਮ੍ਰਿਤ ਵੇਲੇ ਉੱਠਿਆ ਨਾ, ਉਹਨੇ ਢੱਕਣ ਚੁੱਕਿਆ, ਪੂਰਾ ਵਾਲੇ ਮਾਰ ਰਿਹਾ, ਰੰਗ ਚੜ੍ਹਿਆ ਹੋਇਆ। ਉਹਨੇ ਸੁੱਕਣੇ ਪਾਏ ਬਾਹਰ ਕੱਢ ਕੇ ਚੋਲੇ, ਆਓ ਜਦੋਂ ਧੁੱਪ ਲੱਗਦੀ ਹੈ ਆਹ ਨੀਲਾ ਰੰਗ ਚੜ੍ਹ ਗਿਆ। ਉਹ ਹੈਰਾਨ ਮੰਨ ਗਿਆ ਲਲਾਰੀ, ਸ਼ਰਧਾ ਪੈਦਾ ਹੋ ਗਈ। ਜਦੋਂ ਚੁਣ ਲੈਣ ਆਏ ਭਾਈ ਸਾਹਿਬ, ਨਬੀ ਖਾਨ ਦੇ ਨਾਲ ਆ ਗਿਆ।
ਤੇ ਲੋ ਚੋਲੇ ਦਿੱਤੇ, ਮਹਾਰਾਜ ਮੱਥਾ ਟੇਕਿਆ ਤੇ ਮਹਾਰਾਜ ਨੇ ਕਿਹਾ, ਭਾਈ ਲੈ ਤੂੰ ਫੜ ਆਪਣੀ ਭੇਟਾ ਪੈਸੇ, ਤੇਰਾ ਮਨ ਤੇ ਕਹਿੰਦਾ ਵੀ ਰੰਗ ਚੜ੍ਹੇ ਨਾ ਚੜ੍ਹੇ, ਪੈਸੇ ਬਣ ਜਾਣਗੇ। ਉਹ ਬੜਾ ਹੈਰਾਨ ਵੀ ਇਹ ਤਾਂ ਮੇਰੀ ਅੰਤਰ ਦੀ ਗੱਲ ਵੀ ਮਹਾਰਾਜ ਬੁੱਝ ਲਏ ਨੇ, ਅੰਤਰਜਾਮੀ ਨੇ। ਉਹ ਪੈਰੀਂ ਪੈ, ਮਹਾਰਾਜ ਬਖਸ਼ਣਾ ਜੀ, ਖਿਮਾ ਕਰਨਾ, ਮਾਫੀ ਮੰਗੀ। ਤੇ ਫਿਰ ਮਹਾਰਾਜ ਨੇ ਕਿਹਾ, ਮਹਾਰਾਜ ਜੀ ਕਿਰਪਾ ਕਰੋ, ਸਾਡੇ ਘਰ ਔਲਾਦ ਨਹੀਂ, ਜਦੋਂ ਉੱਠੇ ਹੋ ਨਾ ਸਾਡੀ ਔਲਾਦ ਬਖਸ਼, ਪੁੱਤਰ ਦੀ ਦਾਤ ਬਖਸ਼। ਦੇਖੋ ਪਿਆਰਿਓ, ਕੱਲ੍ਹ ਰਾਤ ਆਪਣੇ ਪੁੱਤਰਾਂ ਦੀਆਂ ਸ਼ਹਾਦਤਾਂ ਲਾਸ਼ਾਂ ਉੱਤੇ ਆਉਣ ਦੇਖ ਕੇ ਆਉਣ ਵਾਲੇ ਬਾਜਾਂ ਵਾਲੇ ਉਸ ਵੇਲੇ ਨਾ ਆਪਣੇ ਅੰਦਰੋਂ ਪਰਮਾਤਮਾ ਅੱਗੇ ਅਰਦਾਸ ਕਰਨੀ, ਵਾਹਿਗੁਰੂ ਜੀ ਸਰਧਾ ਪੂਰੀ ਹੋ ਜੇ, ਘਰ ਔਲਾਦ ਹੋ ਜੇ। ਕਹਿੰਦੇ ਜਾ ਵੀ ਤੇਰੇ ਘਰ ਔਲਾਦ ਹੋਏਗੀ ਸਮਾਂ ਪਾ ਕੇ। ਉਹ ਵਾਹਿਗੁਰੂ ਪਿਆਰ ਕਰਿਆ। ਨਾਲ ਇਹ ਵੀ ਦੱਸਿਆ ਕਿ ਅੱਜ ਤੋਂ ਬਾਅਦ ਇਸ ਮੱਟ ਵਿੱਚ ਨਾ ਰੰਗ ਨਹੀਂ ਪਾਉਣਾ। ਕੀ ਪਾਉਣਾ ਹੈ? ਜਿਹੜਾ ਮਰਜ਼ੀ ਕੱਪੜਾ ਆਏਗਾ ਉਸਨੂੰ ਜਿਹੜਾ ਤੂੰ ਰੰਗ ਸੋਚੇਗਾ ਨਾ ਉਹ 'ਚ ਪਾ ਕੇ ਬਸ ਪਾਣੀ ਪਾ ਕੇ ਢੱਕ ਦੇਈਂ, ਤੈਨੂੰ ਸਵੇਰੇ ਰੰਗ ਚੜ੍ਹਿਆ ਮਿਲਿਆ ਕਰੇਗਾ। ਹਾਂ, ਯਾਦ ਰੱਖੀਂ, ਇਹ ਗੱਲ ਕਿਸੇ ਨੂੰ ਦੱਸਣੀ ਨਹੀਂ, ਆਪਣੇ ਬਿਲਕੁਲ ਇਸ ਨੂੰ ਮਨ ਵਸਾ ਕੇ ਰੱਖਣਾ ਵੀ ਜਿਹੜਾ ਮਰਜ਼ੀ ਰੰਗ ਰੰਗਣਾ ਹੋਵੇ, ਕੱਪੜਾ ਪਾਓ, ਰੰਗ ਦੀ ਸੋਚੋ ਅਤੇ ਪਾਣੀ ਪਾ ਕੇ ਛੱਡ ਦਿਓ, ਸਵੇਰੇ ਕੱਢੋ, ਉਹੀ ਰੰਗ ਕੱਪੜੇ ਚੜ੍ਹ ਦੇਗਾ। ਬੜਾ ਪ੍ਰਸੰਨ ਇਸ ਤਰ੍ਹਾਂ ਹੋਣ ਲੱਗੇ ਤੇ ਘਰ ਆਨੰਦ ਬਣ ਗਏ ਜੀ। ਜਿਹੜਾ ਕੱਪੜਾ ਪਾਉਣਾ, ਰੰਗ ਸੋਚਣਾ, ਬਿਨਾਂ ਰੰਗ ਤੋਂ ਢੱਕ ਦੇਣਾ, ਜਲ ਪਾ ਕੇ ਸਵੇਰੇ ਕੱਢ ਦੇਣਾ, ਉਹੀ ਰੰਗ ਚੜ੍ਹ ਜਾਣਾ ਜੀ। ਐਨ ਸਭ ਦਸਵਾਂ ਭਾਗ ਪੁੱਤਰ ਵੀ ਹੋ ਗਿਆ, ਪੁੱਤਰ ਬੜਾ ਹੋ ਗਿਆ, ਵਡੇਰਾ ਹੋ ਗਿਆ, ਨੂੰਹ ਵੀ ਆ ਗਈ, ਵਿਆਹ ਹੋ ਗਿਆ। ਅਤੇ ਗੁਰੂ ਪਿਆਰੇ ਕੁਝ ਸਮੇਂ ਬਾਅਦ ਨਾ ਉਸ ਨੂੰਹ ਨੇ ਆਪਣੀ ਗੱਲ ਉਹ ਆਪਣੇ ਪੇਕੇ ਦੱਸਤੀ। ਪੇਕੇ ਵਾਲੇ ਆਏ, ਉਹਨਾਂ ਨੇ ਸਹਿ ਸੁਭਾਇਆ ਹੈ, ਹੁਣ ਗੱਲ ਚੱਲ ਪਈ। ਉਹ ਗੁਰੂ ਪਿਆਰੇ ਉਹਨਾਂ ਢੱਕਣ ਚੁੱਕ ਕੇ ਦੇਖ ਲਿਆ। ਉਸ ਤੋਂ ਬਾਅਦ ਮਹਾਰਾਜ ਜੀ ਦੇ ਜਿਹੜੇ ਵਚਨ ਸੀ ਉਹ ਨਹੀਂ ਮੰਨੇ ਗਏ, ਭਾਵ ਵਚਨਾਂ ਤੋਂ ਉਲੰਘਣਾ ਹੋ ਗਈ ਅਤੇ ਦੁਬਾਰਾ ਨਾ ਉਸ ਮੱਟ ਵਿੱਚ ਰੰਗ ਕੋਈ ਚੜ੍ਹਿਆ। ਉਹ ਮੱਟ ਅੱਜ ਵੀ ਰੱਖਿਆ ਗੁਰੂ ਪਿਆਰੇ ਮਾਛੀਵਾੜੇ। ਦਰਸ਼ਨ ਹੁੰਦੇ ਨੇ, ਗੁਰੂ ਸੰਗਤਾਂ ਪਹੁੰਚਦੀਆਂ ਨੇ, ਉਹ ਦਰਸ਼ਨ ਕਰਦੀਆਂ ਨੇ। ਉਧਰ ਨਬੀ ਖਾਂ ਅਤੇ ਗਨੀ ਖਾਨ ਮਹਾਰਾਜ ਕਿਰਪਾ ਦੇ ਨਾਲ ਐਸੀ ਕਿਰਪਾ ਕੀਤੀ, ਪਲੰਘ 'ਤੇ ਬਿਠਾ ਗੁਰੂ ਚੋਲਾ ਪਿਆ ਨੀਲਾ, ਉਸ ਦਾ ਪੀਰ ਬਣਾ ਕੇ ਗੁਰੂ ਸਾਹਿਬ ਉਸ ਨੂੰ ਪਿੱਛੇ ਭਾਈ ਮਾਨ ਸਿੰਘ ਜੀ ਚੌਰ ਕਰਦੇ ਨੇ, ਇੱਕ ਪਾਸੇ ਭਾਈ ਦਇਆ ਸਿੰਘ, ਇੱਕ ਪਾਸੇ ਧਰਮ ਸਿੰਘ ਜੀ, ਇੱਕ ਪਾਸੇ ਭਾਈ ਗਨੀ ਖਾਨ ਤੇ ਨਬੀ ਖਾਨ। ਉੱਥੋਂ ਮਹਾਰਾਜ ਨੂੰ ਕੱਢ ਦਿੰਦੇ ਨੇ ਤੇ ਕਿੱਥੇ ਪਹੁੰਚਦੇ ਨੇ? ਆਲਮਗੀਰ ਜੀ। ਇਹ ਅੱਜ ਦਾ ਭਾਈ ਇਤਿਹਾਸ ਹੈ। ਜ਼ਰੂਰ ਭਾਈ ਗੁਰੂ ਨੂੰ ਯਾਦ ਕਰੋ, ਵਾਹਿਗੁਰੂ ਸਿਮਰਨ ਕਰੋ, ਮਹਾਰਾਜ ਕਿਰਪਾ ਕਰਨ, ਆਪ ਸਹਾਈ ਹੋਣ। ਗੁਰੂ ਦੇ ਬਚਨ ਕਮਾਈਏ ਤਾਂ ਕਿ ਆਪਣਾ ਜੀਵਨ ਬਣ ਸਕੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।